ਸ਼ਹੀਦੀ ਜਿਹੜੀ ਹੈ ਇਹ ਅਠਾਰਾਂ ਸੌ ਸਤਾਰਾਂ ਬਿਕਰਮੀ ਵਿੱਚ ਬਾਬਾ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ ਤਿੰਨ ਸਾ ਕੋਹ ਦੇ ਵਿੱਚ ਸੀਸ ਉਤਰੇ ਤੋਂ ਤਲੀ ਤੇ ਰੱਖ ਕੇ ਜੰਗ ਕਰਦਿਆਂ ਹੋਇਆਂ ਜਦੋਂ ਕਿਹਾ, ਬਾਬਾ ਜੀ ਤੁਹਾਡਾ ਪਰਨ ਪੂਰਾ ਹੋ ਗਿਆ, ਹੁਣ ਹਰਿਮੰਦਰ ਸਾਹਿਬ ਦੇ ਸਰੋਵਰ ਦੇ ਉੱਤੇ ਅੰਮ੍ਰਿਤਸਰ ਸਾਹਿਬ 'ਚ ਕਿਨਾਰੇ ਤੇ ਆ ਗਏ ਹੋ। ਉੱਥੇ ਹੀ ਬਾਬਾ ਦੀਪ ਸਿੰਘ ਜੀ ਸੀਸ ਰੱਖ ਕੇ ਬੈਠ ਗਏ ਸਨ ਕਿ ਗੁਰੂ ਨੂੰ ਅਰਪਣ ਕਰਨਾ ਸੀ, ਦਮਦਮੇ ਸਾਹਿਬ ਤੋਂ ਪਰਨ ਕਰਕੇ ਚੱਲੇ ਸੀ, ਇਹ ਗੁਰੂ ਸਾਹਿਬ ਦੀ ਅਮਾਨਤ ਹੈ, ਇਹਨਾਂ ਨੂੰ ਸੰਭਾਲਤਾ ਮੈਂ। ਇਉਂ ਤਾਂਹੀਏ ਬਾਬੇ ਜੀ ਦਾ ਪਰਕੰਮਿਆਂ 'ਚ ਸ਼ਹੀਦ ਬੁੰਗਾ ਬਣਿਆ ਹੋਇਆ ਹੈ। ਉੱਥੋਂ ਫਿਰ ਸੀਸ ਦਾ ਸੰਸਕਾਰ ਜਦੋਂ ਜੰਗ ਕਰਦੇ ਆਏ ਸੀ, ਉਹ ਤਰਨਤਾਰਨ ਸਾਹਿਬ ਵੱਲੋਂ ਉਹ ਚਾਟੀ ਪਿੰਡ ਵਾਲੇ ਦਰਵਾਜ਼ੇ ਦੇ ਪਾਸ ਬਾਬਾ ਜੀ ਦੀ ਯਾਦਗਾਰ ਸੰਸਕਾਰ ਵੀ ਬਣੀ ਹੋਈ ਹੈ, ਉੱਥੇ ਉਹਨਾਂ ਨੇ ਦੇਹ ਦਾ ਸੰਸਕਾਰ ਕੀਤਾ ਸੀ। ਬਾਕੀ ਦੇ ਜਿਹੜੇ ਅਠਾਸੀ ਸਿੰਘ ਨਾਲ ਬਾਬੇ ਦੇ ਸ਼ਹੀਦ ਹੋਏ ਸੀ, ਪੰਜ ਹਜ਼ਾਰ ਸਿੰਘ ਸੀ, ਉਹਨਾਂ ਚੋਂ ਅਠਾਸੀ ਸਿੰਘ ਸਾਰੇ ਸ਼ਹੀਦ ਹੋਏ ਸੀ। ਤੁਰਕ ਸਾਰੇ ਦੇਖ ਕੇ ਬਾਬੇ ਜੀ ਧੜ ਲੜਦੀ ਨੂੰ ਸਭ ਡਰਦੇ ਭੱਜ ਨਿਕਲੇ ਸਨ। ਉਹ ਅਠਾਸੀ ਸਿੰਘਾਂ ਦਾ ਵੀ ਅੰਗੀਠਾ ਜਿਹੜਾ ਹੈ ਅੰਮ੍ਰਿਤਸਰ ਸਾਹਿਬ ਦੀ ਰੱਖਿਆ ਕਰਦਿਆਂ ਹੋਇਆਂ ਉਹ ਗੁਰੂ ਕੇ ਬਾਗ ਵਿੱਚ ਬਣਿਆ ਹੋਇਆ ਹੈ। ਉੱਥੇ ਅਠਾਸੀ ਸਿੰਘ ਬਾਬੇ ਦੀਪ ਸਿੰਘ ਨਾਲ ਦਾ ਇਕੱਠਾ ਅੰਗੀਠਾ ਬਣਾ ਕੇ ਸੰਸਕਾਰ ਕੀਤਾ ਗਿਆ ਸੀ। ਜਿਵੇਂ ਮੁਕਤਸਰ ਸਾਹਿਬ ਦਾ ਜਿਹੜੇ ਚਾਲੀ ਸਿੰਘ ਸਨ ਸ਼ਹੀਦ ਹੋਏ ਟੁੱਟੀ ਗੰਢੇ ਹੋਏ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹਨਾਂ ਇਕੱਠਿਆਂ ਸਿੰਘਾਂ ਸ਼ਹੀਦਾਂ ਦਾ ਅੰਗੀਠਾ ਬਣਾਇਆ ਸੀ। ਇਸੇ ਪ੍ਰਕਾਰ ਇਹ ਅਠਾਸੀ ਸਿੰਘਾਂ ਦਾ ਇਕੱਠਾ ਹੀ ਅੰਗੀਠਾ ਬਣਾ ਕੇ ਸਿੰਘਾਂ ਨੇ ਬਾਬੇ ਦੀਪ ਸਿੰਘ ਦੇ ਨਾਲ ਦੇ ਸ਼ਹੀਦਾਂ ਦਾ ਸੰਸਕਾਰ ਕੀਤਾ ਸੀ।
ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰੁ ਧਰਿ ਤਲੀ ਗਲੀ ਮੇਰੀ ਆਉ। ਇਤੁ ਮਾਰਗਿ ਪੈਰੁ ਧਰੀਜੈ, ਸਿਰੁ ਦੀਜੈ ਕਾਣਿ ਨ ਕੀਜੈ। ਜਿਵੇਂ ਬਾਬਾ ਦੀਪ ਸਿੰਘ ਜੀ ਨੇ ਦਮਦਮੇ ਸਾਹਿਬ ਤੋਂ ਚੱਲ ਕਰਕੇ ਪੰਜ ਸੌ ਸਿੰਘ ਨਾਲ ਸੀ, ਹਰੀ ਕੇ ਪੱਤਨ ਟੱਪਦਿਆਂ ਪੰਜ ਹਜ਼ਾਰ ਸਿੰਘ ਨਾਲ ਹੋ ਗਿਆ। ਐਸਾ ਜੰਗ ਵਾ ਤਰਨ ਤਾਰਨ ਸਾਹਿਬ ਅਰਦਾਸ ਕਰਕੇ ਇਸ਼ਨਾਨ ਕਰਕੇ ਅਰਦਾਸਾ ਕੀਤਾ ਕਿ ਹਰਿਮੰਦਰ ਸਾਹਿਬ ਵਿੱਚ ਸੀਸ ਆਪਣਾ ਦੇਣਾ ਹੈ। ਜਿਸ ਵਕਤ ਜੰਗ ਕਰਦੇ ਕਰਦੇ ਚੱਬੇ ਪਿੰਡ ਦੇ ਬਰਾਬਰ ਆਏ, ਇੱਥੇ ਬਾਬਾ ਜੀ ਦਾ ਸੀਸ ਉਤਰ ਗਿਆ। ਨੱਥਾ ਸਿੰਘ ਇਹਨਾਂ ਦੇ ਨਾਲ ਦਾ ਮੀਤ ਜਥੇਦਾਰ ਸੀ। ਉਹਨਾਂ ਨੇ ਕਿਹਾ, ਬਾਬਾ ਤੈਂ ਤਾਂ ਕਿਹਾ ਸੀ ਹਰਿਮੰਦਰ ਸਾਹਿਬ ਦੇ ਸੀਸ ਭੇਟਾ ਕਰਨਾ ਹੈ, ਇੱਥੇ ਹੀ ਜਵਾਬ ਦੇ ਦਿੱਤਾ। ਉਸੇ ਵੇਲੇ ਬਾਬਾ ਦੀਪ ਸਿੰਘ ਜੀ ਨੇ ਖੱਬੀ ਤਲੀ ਤੇ ਆਪਣਾ ਸੀਸ ਚੱਕ ਲਿਆ ਤੇ ਸੱਜੇ ਹੱਥ ਨਾਲ ਖੰਡਾ ਵਾਹੁੰਦੇ ਉਵੇਂ ਹੀ ਤੁਰ ਪਏ। ਇਸ ਪ੍ਰਕਾਰ ਸਾਹਿਬ ਸਿੰਘ ਜੀ ਜੰਗ ਕਰਦਿਆਂ ਕਰਦਿਆਂ ਤਿੰਨ ਕੋਹ ਗਏ ਇੱਥੋਂ। ਜਦੋਂ ਗੁਰੂ ਸਾਹਿਬ ਦੇ ਦਰਬਾਰ ਸਾਹਿਬ ਦੀਆਂ ਪੌੜ ਚਲੇ ਗਏ ਪਰਕੰਮਿਆਂ ਵਿੱਚ, ਪਰਕੰਮਿਆਂ ਵਿੱਚ ਜਾ ਕੇ ਕਹਿਣ ਲੱਗੇ, ਬਾਬਾ ਜੀ ਸਰੋਵਰ ਦੇ ਕਿਨਾਰੇ ਤੇ ਆ ਗਏ ਹੋ, ਤੁਹਾਡਾ ਪਰਨ ਪੂਰਾ ਹੈ। ਉੱਥੇ ਹੀ ਰੱਖ ਕੇ ਆਪਣਾ ਸੀਸ ਮਹਾਰਾਜ ਨੂੰ ਭੇਟਾ ਕਰਕੇ ਬੈਠ। ਉਹ ਜਿਹੜਾ ਪਰਕੰਮਿਆਂ 'ਚ ਬੁੰਗਾ ਬਣਿਆ ਹੋਇਆ ਹੈ, ਇਹ ਬਾਬਾ ਜੀ ਦਾ ਹੀ ਉਹ ਸੀਸ ਲੈ ਕੇ ਆਉਣ ਦਾ ਹੈ। ਅਠਾਸੀ ਸਿੰਘ ਸਾਰੇ ਸ਼ਹੀਦ ਹੋਏ ਸੀ ਸਾਰਿਆਂ ਵਿੱਚੋਂ।
ਤੇ ਗਿਰਜੇ ਸਾਰੇ ਲਾਹੌਰ ਤੱਕ ਭੱਜ ਗਏ। ਕਹਿਣ ਲੱਗੇ ਸਿੱਖਾਂ ਦੇ ਧੜਾਂ ਹੀ ਲੜਨੀਆਂ ਆਉਂਦੀਆਂ, ਕੋਈ ਖੜੇ ਨਾ ਲਾਹੌਰ ਤੋਂ ਨਾ ਆਪਾਂ ਨੂੰ ਕੱਢ ਦੇਣ, ਇਹੀ ਹਾਲਤ ਹੋਈ ਸੀ। ਉਸ ਵਕਤ ਅਠਾਸੀ ਸਿੰਘਾਂ ਦਾ ਅੰਗੀਠਾ ਗੁਰੂ ਕੇ ਬਾਗ ਦੇ ਵਿੱਚ ਮੰਜੀ ਸਾਹਿਬ ਸੰਖ ਮਰਮਰ ਦਾ ਬਣਿਆ, ਉਹ ਸਿੰਘਾਂ ਨੂੰ ਇਕੱਠਾ ਹੀ ਅੰਗੀਠਾ ਬਣਾ ਕੇ ਗੁਰਭਾਈਆਂ ਦਾ ਸੰਸਕਾਰ ਕੀਤਾ ਗਿਆ ਸੀ। ਬਾਬਾ ਜੀ ਦਾ ਸਰੀਰ ਜਿੱਧਰੋਂ ਰੱਖਿਆ ਕਰਦੇ ਆਏ ਸੀ, ਇੱਥੋਂ ਲਿਜਾ ਕੇ ਸਰੀਰ ਫਿਰ ਚਾਟੀ ਦੇ ਦਰਵਾਜ਼ੇ ਦੇ ਪਾਸ ਬਾਹਰ ਜਾ ਕੇ ਸੰਸਕਾਰ ਕੀਤਾ ਸੀ। ਤੇ ਅੰਮ੍ਰਿਤਸਰ ਸਾਹਿਬ ਦੀ ਰੱਖਿਆ ਕਰਨ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ ਹੈ। ਇਹ ਤਰਨ ਤਾਰਨ ਦੇ ਰਾਹ ਤੇ ਸੜਕ ਤੇ ਉਹਨਾਂ ਦੀ ਯਾਦਗਾਰ ਹੋਣੀ ਚਾਹੀਦੀ ਹੈ। ਇਉਂ ਸਾਧ ਸੰਗਤ ਜੀ, ਬਾਬਾ ਨੇ ਉਹ ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਪ੍ਰਤੱਖ ਆਪਣਾ ਤਲੀ ਤੇ ਸਿਰ ਰੱਖ ਕੇ ਸਤਿਗੁਰਾਂ ਦੇ ਦਰਬਾਰ 'ਚ ਪਹੁੰਚੇ ਸੀ। ਇਹ ਪ੍ਰੇਮ ਦੀ ਗੱਲ, ਪ੍ਰੇਮ ਤੋਂ ਬਗੈਰ ਇਹ ਹੈ ਜਾਂ ਕੋਈ।
ਪੁਲਿਸ ਨੇ ਸਿੱਖ ਸੰਗਤਾਂ ਦੇ ਮਨ ਵਿੱਚ ਦਹਿਸ਼ਤ ਬਿਠਾਉਣ ਵਾਸਤੇ ਅਤੇ ਇਸ Damdami Taksal ਨੂੰ, ਜਿਸ ਨੂੰ ਭਿੰਡਰਾਂ ਵਾਲੀ ਟਕਸਾਲ ਕਿਹਾ ਜਾਂਦਾ ਹੈ, ਖਤਮ ਕਰਨ ਦੇ ਘਾੜਤ ਘੜ ਕੇ ਇਹ ਹੀਆ ਕੀਤਾ ਹੈ। ਮੈਂ ਸਮਝਦਾ ਹਾਂ ਕਿ ਇਦੋਂ ਵੱਡੀ ਕੋਈ ਬੁਜ਼ਦਿਲੀ ਨਹੀਂ ਹੋ ਸਕਦੀ ਤੇ ਇਦੋਂ ਵੱਡਾ ਸਰਕਾਰ ਨੂੰ ਕੋਈ ਭੁਲੇਖਾ ਵੀ ਨਹੀਂ ਹੋ ਸਕਦਾ। ਜਿਸ ਟਕਸਾਲ ਨੂੰ ਖਤਮ ਕਰਨ ਵਾਸਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਹੋਰ ਉਸ ਵਰਤਮਾਨ ਟਾਈਮ ਦੇ ਜ਼ਾਲਮ ਲੋਕਾਂ ਨੇ ਯਤਨ ਕੀਤਾ, ਪਰ ਇਸ ਟਕਸਾਲ ਨੂੰ ਉਹ ਖਤਮ ਨਹੀਂ ਕਰ ਸਕੇ। ਜਿਸ ਟਕਸਾਲ ਨੂੰ ਖਤਮ ਕਰਨ ਵਾਸਤੇ ਇਸ ਨੇ ਯਤਨ ਕੀਤਾ ਹੈ, ਇਸ ਟਕਸਾਲ ਦਾ ਪ੍ਰਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਮਹਾਂਪੁਰਖ ਬ੍ਰਹਮ ਗਿਆਨੀ ਕਲਗੀਧਰ ਦਸ਼ਮੇਸ਼ ਪਿਤਾ ਜੀ ਤੋਂ ਜਿਨ੍ਹਾਂ ਨੇ ਅਰਥ ਸੁਣੇ ਅਤੇ ਆਪਣੇ ਹੱਥੀਂ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਗੁਰੂ ਕੀ ਕਾਂਸੀ ਵਿਖੇ ਬੈਠ ਕੇ ਲਿਖੇ। ਅੱਸੀ ਸਾਲ ਦੀ ਉਮਰ 'ਚ ਸੁਨੇਹਾ ਮਿਲਿਆ ਹੈ ਕਿ ਬਾਬਾ ਜੀ ਹਰਿਮੰਦਰ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਬਰਦਾਸ਼ਤ ਨਹੀਂ ਕੀਤਾ, ਅਰਦਾਸ ਕਰਕੇ ਤੁਰ ਪਏ ਹਨ। ਤਰਨ ਤਾਰਨ ਸਾਹਿਬ ਦੇ ਲਾਗੇ ਆ ਕੇ ਲਕੀਰ ਖਿੱਚ ਦਿੱਤੀ ਕਿ ਭਾਈ ਜਿਸ ਨੂੰ ਆਪਣੇ ਪਰਿਵਾਰ ਦਾ ਮੋਹ ਹੈ, ਜਿਸ ਨੂੰ ਸਰੀਰਕ ਤੌਰ ਤੇ ਜਿਉਣ ਦਾ ਸ਼ੌਂਕ ਹੈ, ਜਿਸ ਨੂੰ ਪਦਾਰਥਾਂ ਦੀ ਪ੍ਰਵਿਰਤੀ ਦਾ ਚਾਅ ਹੈ, ਉਹ ਵਾਪਸ ਚਲੇ ਜਾਵੋ। ਜਿਸ ਨੂੰ ਸ਼ਹਾਦਤ ਦਾ ਚਾਅ ਚੜਿਆ ਹੋਇਆ ਤੇ ਧਰਮ ਨਾਲ ਪਿਆਰ ਹੈ ਤੇ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਕਾਇਮ ਰੱਖਣ ਦਾ ਇਸ਼ਕ ਹੈ, ਉਹ ਲਕੀਰ ਤੋਂ ਗਾਂਹ ਆ ਜਾਵੋ। ਬਾਬਾ ਜੀ ਦੇ ਇਹ ਬਚਨ ਕਹਿਣ ਤੋਂ ਜਿਨ੍ਹਾਂ ਦੇ ਮਨ ਵਿੱਚ ਕਾਇਰਤਾ ਸੀ ਉਹ ਪਿੱਛੇ ਮੁੜੇ, ਜਿਨ੍ਹਾਂ ਦੇ ਮਨ 'ਚ ਦ੍ਰਿੜਤਾ ਸੀ ਉਹ ਅੱਗੇ ਲੰਘੇ। ਅੱਸੀ ਸਾਲ ਦੀ ਉਮਰ ਵਿੱਚ ਖਾਲਸਾ ਜੀ ਇਹ ਟਕਸਾਲ ਦਾ ਮੁਖੀ ਤੁਰ ਰਿਹਾ ਸੀ। ਚੱਬੇ ਦੇ ਲਾਗੇ ਆ ਕਰਕੇ ਵਾਰ ਹੋ ਗਿਆ ਜਮਾਲ ਖਾਂ ਦੇ ਨਾਲ, ਦੋਹਾਂ ਦੇ ਸੀਸ ਧੜਾਂ ਤੋਂ ਜੁਦਾ ਹੋ ਗਏ। ਉਸ ਵੇਲੇ ਗੁਰਮੁਖਾਂ ਵੱਲੋਂ ਬੇਨਤੀ ਹੋਈ ਬਾਬਾ ਨੱਥਾ ਸਿੰਘ ਜੀ ਵੱਲੋਂ ਕਿ ਬਾਬਾ ਜੀ, ਤੁਹਾਡਾ ਬਚਨ ਸੀ ਕਿ ਅਸੀਂ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਆਪਣਾ ਸੀਸ ਭੇਟਾ ਕਰਾਂਗੇ। ਭਾਵੇਂ ਇੱਥੇ ਕਾਵਿ ਰਸ ਦੁਆਰਾ ਇਹਦਾ ਪ੍ਰਕਰਨ ਹੋਰ ਤਰੀਕੇ ਨਾਲ ਵੀ ਬਣਾਇਆ ਜਾਂਦਾ ਹੈ ਕਿ ਹੋਣੀ ਦਾ ਤੇ ਬਾਬਾ ਦੀਪ ਸਿੰਘ ਦਾ ਮੁਕਾਬਲਾ ਹੋਇਆ। ਹੋਣੀ ਨੇ ਚੈਲੰਜ ਕੀਤਾ ਕਿ ਮੈਂ ਤੁਹਾਡਾ ਬਚਨ ਨਹੀਂ ਪੂਰਾ ਹੋਣ ਦੇਵਾਂਗੀ। ਸੀਸ ਕੱਟਣ ਤੋਂ ਪਿੱਛੋਂ ਤਾਨਾ ਮਾਰਿਆ ਕਿ ਬਾਬਾ ਜੀ, ਤੁਸੀਂ ਕਹਿੰਦੇ ਸੀ ਅਸੀਂ ਆਪਣਾ ਬਚਨ ਪੂਰਾ ਕਰਾਂਗੇ, ਮੈਂ ਤੁਹਾਨੂੰ ਕਿਹਾ ਸੀ ਮੈਂ ਕਦੇ ਅੱਜ ਤੱਕ ਇਹਦਾ ਪ੍ਰਣ ਪੂਰਾ ਨਹੀਂ ਹੋਣ ਦਿੱਤਾ, ਹੁਣ ਤੁਸੀਂ ਦੱਸੋ। ਉਸ ਵੇਲੇ ਬਾਬਾ ਦੀਪ ਸਿੰਘ ਜੀ ਨੇ ਜਵਾਬ ਦਿੱਤਾ ਕਿ ਮੇਰਾ ਕੀ ਵਿਗੜਿਆ। ਰੱਖ ਕੇ ਖਾਲਸਾ ਜੀ ਅਠਾਰਾਂ ਸੇਰ ਦਾ ਖੰਡਾ ਹੱਥ 'ਚ ਪਕੜ ਕੇ ਜ਼ਾਲਮਾਂ ਨੂੰ ਚੰਗੀ ਤਰ੍ਹਾਂ ਲੋਹੇ ਦੇ ਚਣੇ ਚਬਾਏ ਤੇ ਇਸ ਟਕਸਾਲ ਦੇ ਪ੍ਰਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਸਰੀਰ ਇਹ ਪਰਕਰਮਿਆਂ ਵਿੱਚ ਗਿਆ ਸੀ। ਇਸ ਪਰਕਰਮਿਆਂ ਵਿੱਚੋਂ ਸਰੀਰ ਦਾ ਇਸ਼ਨਾਨ ਕਰਵਾ ਕੇ ਫੇਰ ਜਾ ਕੇ ਬਾਹਰ ਚਾਟੀਵਿੰਡ ਜੋ ਜਗ੍ਹਾ ਬਣੀ ਬਾਬਾ ਜੀ ਦੀ ਯਾਦ ਵਿੱਚ, ਉੱਥੇ ਸੰਸਕਾਰ ਕੀਤਾ ਗਿਆ।